ਆਪਣਾ ਸਫ਼ਰ ਰਹੇਗਾ ਅੱਜ ਅੰਬਾਲਾ ਕੈਂਟ ਤੋਂ ਪਟਿਆਲਾ ਤੱਕ ਦਾ, ਫਾਜ਼ਿਲਕਾ ਇੰਟਰਸਿਟੀ ਐਕਸਪ੍ਰੈਸ, ਜੋ ਕਿ ਇੱਕ ਘੰਟਾ ਦਸ ਮਿੰਟ ਦੀ ਦੇਰੀ ਤੇ ਚੱਲ ਰਹੀ ਹੈ ਤੇ ਜੋ ਕਿ ਇੱਕ ਸੌ ਸਤਾਨਵੇਂ ਕਿਲੋਮੀਟਰ ਦਿੱਲੀ ਜੰਕਸ਼ਨ ਤੋਂ ਚੱਲ ਕੇ ਇੱਥੇ ਪਹੁੰਚਦੀ ਆ। ਅਜੇ ਆਈ ਨਹੀਂ, ਆਪਾਂ ਉਸ ਤੇ ਚੱਲਾਂਗੇ। ਇਹ ਹੈ ਅੰਬਾਲਾ ਕੈਂਟ ਦਾ ਰੇਲਵੇ ਸਟੇਸ਼ਨ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਣਾ ਸਫ਼ਰ ਰਹੇਗਾ ਅੰਬਾਲਾ ਕੈਂਟ ਤੋਂ ਪਟਿਆਲਾ ਤੱਕ ਦਾ, ਚੌਦਾਂ ਪੰਜ ਸੌ ਸੱਤ ਫਾਜ਼ਿਲਕਾ ਇੰਟਰਸਿਟੀ ਐਕਸਪ੍ਰੈਸ, ਜੋ ਕਿ ਸੱਤ ਨੰਬਰ ਪਲੇਟਫਾਰਮ ਤੇ ਆਉਣ ਵਾਲੀ ਆ। ਇਹ ਹੈ ਅੰਬਾਲਾ ਰੇਲਵੇ ਸਟੇਸ਼ਨ ਦੇ ਆਪਾਂ ਛੇ ਔਰ ਸੱਤ ਪਲੇਟਫਾਰਮ ਦੇ ਦਰਮਿਆਨ ਆਪਾਂ ਖੜੇ ਆ ਜੀ। ਸਾਹਮਣੇ ਹੈ ਡੀਜ਼ਲ ਸ਼ੈੱਡ, ਉੱਤਰ ਰੇਲਵੇ ਅੰਬਾਲਾ ਛਾਵਨੀ। ਤੋ ਆਪਣੀ ਟ੍ਰੇਨ ਪਲੇਟਫਾਰਮ ਨੰਬਰ ਸੱਤ ਤੇ ਪਹੁੰਚ ਗਈ ਆ ਜੀ। ਆ ਲਓ, ਆਪਾਂ ਤੁਹਾਨੂੰ ਇੱਥੇ ਬੈਠਾਂਗੇ, ਬਹਿ ਕੇ ਤੁਹਾਡੇ ਨਾਲ ਗੱਲ ਕਰਾਂਗੇ ਤੇ ਆਪਣਾ ਸਫ਼ਰ ਰਹੇਗਾ ਇਹਦੇ ਵਿੱਚ ਪਟਿਆਲੇ ਤੱਕ ਦਾ। कितने का चाय बेच रहे हो? स्टैंडर्ड चाय ठीक रेट है। चाय कितने का दे रहा?
दस रुपये।
ये कितना पाँच रुपए का रेट है जी? आप ज्यादा लगा रहे हो। पहले भी ये पाँच का बोल गया और दस का लाकर गया इनको।
गलत बोला है।
दस रुपए लिए इन्हों से।
पाँच के दे दूंगा, पाँच के।
नहीं, तुम तो दे दोगे, वो दे रहा ना, दस का दे के गया वो।
वो पकड़ना चाहिए ना, आप वीडियो मेरा क्यों बना रहे हो?
नहीं नहीं, आप सही बोल रहे हैं, आपको ता बना रहा हूँ।
नहीं नहीं, मैं तो क्या पाँच के दे रहे मेरे।
नहीं, आप तो सही बना रहे हो, मैं इसीलिए पूछ रहा हूँ कितने का है। वो दूसरा चला गया ना, वो दस का दे के मुझे कहता पाँच का। ਇਹਨਾਂ ਤੋਂ ਵੀ ਦਸ ਰੁਪਏ ਚਾਰਜ ਕੀਤੇ ਆ ਇੱਕ ਹੋਰ ਵੈਂਡਰ ਨੇ, ਤੇ ਇਹਨਾਂ ਬਜ਼ੁਰਗਾਂ ਤੋਂ ਵੀ ਦਸ ਰੁਪਏ ਚਾਰਜ ਕੀਤੇ ਆ। ਜਿਹੜੀ ਸਟੈਂਡਰਡ ਚਾਹ ਉਹ ਪੰਜ ਰੁਪਏ ਦੀ ਹੈਗੀ ਆ, ਇਹਨਾਂ ਤੋਂ ਦਸ ਦਸ ਰੁਪਏ ਮਟੋਰ ਕਰਿਆ ਗਿਆ। ਉਸ ਤੋਂ ਬਾਅਦ ਹੋਰ ਆਇਆ ਸੀ, ਉਹਦਾ ਰੇਟ ਸਹੀ ਸੀ, ਉਹ ਕਹਿੰਦਾ ਪੰਜ ਰੁਪਏ ਆ।
ਠੰਡਾ ਪਾਣੀ ਬੋਤਲ।
ਫਾਈਨਲੀ ਆਪਣੀ ਟ੍ਰੇਨ ਜਿਹੜੀ ਆ ਰਾਜਪੁਰ, ਸੌਰੀ ਜੀ, ਅੰਬਾਲਾ ਕੈਂਟ ਤੋਂ ਚੱਲ ਪਈ ਆ ਪਲੇਟਫਾਰਮ ਨੰਬਰ ਸੱਤ ਤੋਂ। ਇਹ ਹੈ ਪਲੇਟਫਾਰਮ ਨੰਬਰ ਸੱਤ ਅੰਬਾਲਾ ਛਾਵਨੀ। ਮਿਲਦੇ ਆ ਅਗਲੇ ਸਟੇਸ਼ਨ ਤੇ ਜਾ ਕੇ। ਡਰਾਈਵਰ ਸਾਹਿਬ ਨੇ ਝੰਡੀ ਦੇ ਦਿੱਤੀ ਆ। ਚਲੋ।
ਸਾਹਮਣੇ ਹੈ ਐਚ ਪੀ ਦਾ ਪੈਟਰੋਲੀਅਮ ਦੇ, ਜੋ ਕਿ ਜਿਹੜਾ ਤੇਲ ਗੱਡੀਆਂ ਰਾਹੀਂ ਆਉਂਦਾ, ਇਹਨਾਂ ਦੇ ਵਿੱਚ ਫਿਰ ਜਾ ਕੇ ਫਿਰ ਅੱਗੇ ਸਪਲਾਈ ਕੀਤਾ ਜਾਂਦਾ। ਇਹ ਡੀਜ਼ਲ ਲੋਕੋ ਖੜ੍ਹੇ ਆ, ਦੇਖ ਰਹੇ ਹੋ ਤੁਸੀਂ। ਇਹ ਜਿਹੜੇ ਤੁਸੀਂ ਸਾਹਮਣੇ ਬਿਲਡਿੰਗ ਦੇਖ ਰਹੇ ਹੋ, ਸ਼ੈੱਡ ਦੇਖ ਰਹੇ ਹੋ, ਇਹ ਕੁਛ ਚੱਲਦੇ ਨੇ ਕਿਉਂਕਿ ਇਹ ਆਰਮੀ ਦੇ ਅੰਡਰ ਨੇ, ਆਰਮੀ ਦੇ ਆ ਜੀ ਇਹ, ਤੇ ਆਰਮੀ ਨੇ ਠਹਿਰੀ ਹੋਈ ਆ। ਇਹ ਸਾਰਾ ਤੁਸੀਂ ਵੇਖ ਰਹੇ ਹੋ ਕੈਮਰਾ ਸਰਵੇਲੈਂਸ ਹੰਟਰ ਔਰ ਮੈਂ ਓ ਆਰ ਮੈਸ ਹੈ ਜੀ, ਤੇ ਆਹ ਸਾਰਾ ਆਰਮੀ ਦਾ ਹੀ ਏਰੀਆ। ਔਰ ਜੀ ਟ੍ਰੇਨ ਨੇ ਚੱਕਤੀ ਸਪੀਡ, ਆਹ ਵੇਖੋ ਕਿਵੇਂ ਜਾਂਦੀ ਉੜਦੀ ਜਾ ਰਹੀ ਹੈ, ਕਿਉਂਕਿ ਇੱਥੋਂ ਡਰਾਈਵਰ ਵਗੈਰਾ ਚੇਂਜ ਹੁੰਦੇ ਆ ਅੰਬਾਲਾ ਤੋਂ ਲੈ ਕੇ, ਜਿਹੜੇ ਪਿਛਲੇ ਡਰਾਈਵਰ ਸੀਗੇ ਉਹ ਇੱਥੇ ਆ ਕੇ ਚੇਂਜ ਹੋ ਗਏ ਆ। ਵਾਓ, ਕਿਆ ਬਾਤ ਆ ਸਪੀਡ ਦੀ। ਕਿਉਂ ਜੀ, ਹੈ ਆਨੰਦ ਆ ਰਿਹਾ? ਠੀਕ ਆ, ਸਫਾਈ ਵੈਸੇ ਨਵਾਂ ਕੋਚ ਆ ਜੀ ਇਹ। ਆਹ ਦੇਖ ਰਹੇ ਹੋ ਤੁਸੀਂ, ਨਵੇਂ ਕੋਚ ਆਏ ਸਾਰੇ। ਆ ਬਾਬਾ ਜੀ ਬੈਠੇ ਨੇ ਸਾਰੇ, ਸਵਾਰੀਆਂ ਬੈਠੀਆਂ, ਖਾਲੀ ਆ ਵੈਸੇ ਗੱਡੀ ਤਾਂ। ਸੋ ਗਾਇਜ਼, ਆਪਣਾ ਅੰਬਾਲਾ ਸ਼ਹਿਰ ਆਪਣੀ ਜਿਹੜੀ ਆ ਟ੍ਰੇਨ ਪਹੁੰਚਣ ਵਾਲੀ ਆਊਟਰ ਤੇ ਆ ਗਏ ਆਪਾਂ। ਔਰ ਅੰਬਾਲਾ ਸ਼ਹਿਰ ਆਪਾਂ ਉੱਪੜ ਗਏ ਆ, ਪਹੁੰਚ ਗਏ ਆ ਪਲੇਟਫਾਰਮ ਨੰਬਰ ਤਿੰਨ ਦੇ ਉੱਤੇ। ਸੋ ਗਾਇਜ਼, ਹਾਰਨ ਹੋ ਗਿਆ, ਆਪਣੀ ਅੰਬਾਲਾ ਸ਼ਹਿਰ ਤੋਂ ਜਿਹੜੀ ਟ੍ਰੇਨ ਚੱਲ ਪਈ ਹੈ ਜੀ, ਕਿੰਨੀ ਤੇਜ਼ ਹੋ ਗਈ। ਲਓ ਜੀ, ਫਾਸਟ ਹੋ ਗਈ, ਸਪੀਡ ਫੜ ਲਈ। ਹੁਣ ਇਹਦਾ ਸਟਾਪੇਜ ਆਏਗਾ ਰਾਜਪੁਰਾ ਜੰਕਸ਼ਨ। ਮਿਲਦੇ ਹਾਂ ਤੁਹਾਨੂੰ ਰਾਜਪੁਰਾ ਜੰਕਸ਼ਨ ਜਾ ਕੇ। ਇਹ ਹੈ ਅੰਬਾਲਾ ਸ਼ਹਿਰ ਦਾ ਸ਼ਹਿਰ ਵਾਲਾ ਪਾਸਾ। ਘੱਗਰ ਦਰਿਆ ਆ ਗਿਆ ਜੀ, ਪਾਣੀ ਹੈਗਾ ਬਹੁਤ ਜ਼ਿਆਦਾ। ਇਹ ਜੀ ਘੱਗਰ ਰਿਵਰ। ਗੱਡੀ ਨੇ ਸਪੀਡ ਜਿਹੜੀ ਕਾਫੀ ਫੜ ਲਈ ਆ। ਸਕਿਪ ਕਰ ਰਹੇ ਹਾਂ ਆਪਾਂ ਸ਼ੰਭੂ ਨੂੰ ਜੀ, ਸ਼ੰਭੂ ਰੇਲਵੇ ਸਟੇਸ਼ਨ। ਇਹਨਾਂ ਗੱਡੀਆਂ ਦੇ ਇੱਥੇ ਸਟਾਪੇਜ ਨਹੀਂ ਹੈ। ਇਹ ਹੈ ਨਿਊ ਸ਼ੰਭੂ। ਇੱਥੇ ਤਕਰੀਬਨ ਜਿਹੜੀਆਂ ਮਾਲ ਗੱਡੀਆਂ ਉਹਨਾਂ ਦੀ ਢੋਆ ਢੁਆਈ ਹੁੰਦੀ ਹੈ ਤੇ ਉਹ ਇਸ ਸਾਈਡ ਤੇ ਲੱਗਦੀਆਂ ਨੇ।
ਲਓ ਜੀ, ਹਰੇ ਭਰੇ ਖੇਤ, ਝੋਨੇ ਲੱਗੇ ਹੋਏ ਨੇ। ਮਾਲ ਗੱਡੀ ਅੱਗੇ ਮੂਹਰੇ ਆ ਗਈ ਆਪਾਂ ਨੂੰ। ਲਓ ਜੀ, ਮਾਲ ਗੱਡੀਆਂ ਤੁਹਾਨੂੰ ਦੱਸਿਆ ਨਾ, ਉੱਧਰ ਬਣਿਆ ਹੋਇਆ ਉਹਨਾਂ ਦਾ ਪਲੇਟਫਾਰਮ ਮਾਲ ਗੱਡੀਆਂ ਖੜਨ ਦਾ, ਤੇ ਉੱਧਰ ਹੀ ਖੜੀਆਂ, ਇੱਕ ਜਾਣ ਵਾਲੀ ਪਾਉਣ ਵਾਲੀ ਉੱਧਰ ਹੀ ਖੜੀਆਂ ਨੇ ਜੀ। ਲਓ ਜੀ, ਨਿਊ ਸ਼ੰਭੂ ਕੈਬਨ ਜਿਹਾ ਟੱਪ ਗਏ ਆਪਾਂ। ਅੱਗੇ ਆ ਗਈ ਆ ਸਤਲੁਜ ਜਮਨਾ ਲਿੰਕ ਨਹਿਰ ਵਾਲੇ, ਤੁਹਾਨੂੰ ਦਰਖਤ ਵੀ ਦਿਖ ਰਹੇ ਆ ਕਪੂਰੀ ਵਾਲੀ, ਉਹ ਨਹਿਰ ਆ ਜੀ ਇਹ। ਇਹ ਫਿਰ ਅੱਧ ਵਿਚਾਲੇ ਹੀ ਰਹਿ ਗਈ ਸੀ, ਪੂਰ ਪਾਰ ਦੀ ਸੀ। ਆਹ ਦੇਖੋ, ਆਹ ਦੇਖੋ ਬੈਠੇ ਲੋਕੀ ਪਾਏ ਹੋਏ ਆ, ਪਾਣੀ ਵੀ ਹੈਗਾ, ਪੁਲ ਬਣਿਆ ਹੋਇਆ ਉੱਤੇ। ਲਓ ਜੀ, ਰਾਜਪੁਰਾ ਸ਼ਹਿਰ ਦੇ ਵਿੱਚ ਆਪਾਂ ਆ ਗਏ ਆ। ਸਟੇਸ਼ਨ ਹਜੇ ਦੂਰ ਆ, ਇੱਥੋਂ ਰਾਜਪੁਰਾ ਸ਼ੁਰੂ ਹੋ ਜਾਂਦਾ। ਲਓ ਜੀ, ਰਾਜਪੁਰਾ ਜੰਕਸ਼ਨ ਤੇ ਆਪਾਂ ਪਹੁੰਚ ਗਏ ਆ। ਇਹ ਹੈ ਰਾਜਪੁਰੇ ਦਾ ਪਲੇਟਫਾਰਮ ਨੰਬਰ ਇੱਕ ਤੇ ਆਪਣੀ ਟ੍ਰੇਨ ਪਹੁੰਚ ਗਈ ਹੈ ਜੀ, ਫਾਜ਼ਿਲਕਾ ਇੰਟਰਸਿਟੀ ਐਕਸਪ੍ਰੈਸ, ਜੋ ਕਿ ਇੱਕ ਘੰਟਾ ਪੰਦਰਾਂ ਮਿੰਟ ਦੀ ਦੇਰੀ ਨਾਲ ਚੱਲ ਰਹੀ ਆ। ਇਹ ਹੈ ਰਾਜਪੁਰਾ ਰੇਲਵੇ ਸਟੇਸ਼ਨ। ਸਵਾਰੀਆਂ ਇੰਤਜ਼ਾਰ ਕਰ ਰਹੀਆਂ ਨੇ। ਜਲ ਸੇਵਾ ਇੱਥੇ ਬਹੁਤ ਚੱਲਦੀ ਰਹਿੰਦੀ ਆ। ਇਹ ਹੈ ਨਵੀਂ ਬਿਲਡਿੰਗ, ਨਾਲ ਹੀ ਅੱਗੇ ਪੁਰਾਣੀ ਬਿਲਡਿੰਗ ਸ਼ੁਰੂ ਹੋ ਜੂਗੀ। ਆਹ ਪੁਰਾਣੀ ਬਿਲਡਿੰਗ ਆ ਜੀ ਅੰਗਰੇਜ਼ਾਂ ਦੇ ਦੌਰ ਦੀ। ਆਹ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਇਹ ਹੈ ਰੇਲਵੇ ਸਟੇਸ਼ਨ ਰਾਜਪੁਰਾ ਜੰਕਸ਼ਨ। ਇਹ ਜਲ ਦੀ ਸੇਵਾ ਇੱਥੇ ਕੀਤੀ ਜਾ ਰਹੀ ਆ। ਆਹ ਦੇਖ ਸਕਦੇ ਹੋ, ਸਾਰੇ ਪਾਸੇ ਜਲ ਦੀ ਸੇਵਾ ਇਹ ਹੋ ਰਹੀ ਆ। ਲਓ ਜੀ, ਸਾਰੇ ਪਾਸੇ ਜਲ ਹੀ ਜਲ। ਬਹੁਤ ਵਧੀਆ ਵੱਡੀ ਸੇਵਾ ਇਹ ਜਿਹੜੀ ਜਲ ਦੀ ਕਰ ਰਹੇ ਆ।
ਠੰਡਾ ਪਾਣੀ, ਠੰਡਾ ਜਲ। ਲਿਆਓ ਬੋਤਲਾਂ ਲਿਆਓ ਜੀ ਠੰਡਾ।
ਬਹੁਤ ਵਧੀਆ ਸੇਵਾ ਤੁਹਾਡੀ, ਬਹੁਤ ਸੋਹਣੀ। ਕਿਹੜੀ ਇਹ ਸੰਮਤੀ ਆ ਤੁਹਾਡੀ?
ਰਾਜਪੁਰਾ ਸੇਵਾ ਸੁਸਾਇਟੀ ਜੀ।
ਅੱਛਾ, ਰਾਜਪੁਰੇ ਦੀ ਆ। ਬਹੁਤ ਬਹੁਤ ਧੰਨਵਾਦ। ਲਓ ਜੀ, ਆਪਣੀ ਚੱਲ ਪਈ ਆ ਟ੍ਰੇਨ ਰਾਜਪੁਰਾ ਤੋਂ, ਤੇ ਆਹ ਗਰੀਬ ਗੁਰਬੇ ਕੋਈ ਜਾਣ ਵਾਲਾ ਬੈਠਾ। ਇਹ ਤਾਂ ਬੀਬੀ ਸਵੇਰੇ ਵੀ ਬੈਠੀ ਸੀ, ਮੈਂ ਇੱਥੋਂ ਹੀ ਲੰਘਿਆ ਸੀ, ਹੋਰ ਟ੍ਰੇਨ ਦਾ ਸਫ਼ਰ ਕੀਤਾ ਸੀਗਾ। ਤੇ ਆਪਣੀ ਟ੍ਰੇਨ ਰਾਜਪੁਰਾ ਤੋਂ ਰਵਾਨਾ ਹੋ ਚੁੱਕੀ ਹੈ ਜੀ। ਮਿਲਦੇ ਆ ਤੁਹਾਨੂੰ ਅਗਲੇ ਸਟੇਸ਼ਨ ਤੇ ਜਾ ਕੇ। ਸਾਹਮਣੇ ਟੈਂਕ ਦੇਖ ਰਹੇ ਹੋ ਜੀ, ਬਹੁਤ ਪੁਰਾਣਾ ਇਹ ਯਾਨੀ ਚੱਲਦਾ। ਮੈਂ ਇੱਕ ਵਾਰੀ ਅੱਗੇ ਦੇਖਿਆ ਸੀ, ਚੱਲਦਾ ਹੈ ਟੈਂਕ। ਅੱਗੇ ਵੀ ਮੈਂ ਕਿਸੇ ਟ੍ਰੇਨ 'ਚ ਸਫ਼ਰ ਕੀਤਾ, ਉਦੋਂ ਪਾਣੀ ਚੱਲਦਾ ਦੇਖਿਆ ਸੀਗਾ ਮੈਂ ਇੱਥੇ। ਇਹ ਰਾਜਪੁਰਾ ਦੇ ਸਹਾਇਕ ਇੰਜੀਨੀਅਰ ਜਿਹੜੇ ਰੇਲਵੇ, ਨਾਰਥਰਨ ਰੇਲਵੇ ਇੰਜੀਨੀਅਰ, ਉਹਨਾਂ ਦੇ ਆਫਿਸ ਵਗੈਰਾ ਹੈਗੇ ਆ। ਤੇ ਸੀਨੀਅਰ ਸੈਕਸ਼ਨ ਇੰਜੀਨੀਅਰ ਨਾਰਥਰਨ ਰੇਲਵੇ ਰਾਜਪੁਰਾ। ਤੇ ਬਾਕੀ ਦੇਖ ਰਹੇ ਹਾਂ ਸਾਜੋ ਸਮਾਨ ਜਿਹੜਾ ਇੱਥੇ ਪਿਆ ਹੈਗਾ। ਸਕ੍ਰੈਪ ਯਾਰਡ ਆ ਇਹਨਾਂ ਦੀ, ਇਹ ਸਟੋਰ ਇੱਥੇ ਬਣੇ ਹੋਏ ਆ ਜੀ। ਦਰਸ਼ਕੋ, ਆਹ ਜਿਹੜਾ ਪੁਲ ਆ ਚੱਲ ਪਿਆ ਰਾਜਪੁਰੇ ਵਾਲਾ, ਜਿਹੜਾ ਪਟਿਆਲੇ ਨੂੰ ਜਾਂਦਿਆਂ ਆਉਂਦਾ ਸੀ ਨਾ ਪੁਲ ਰਾਜਪੁਰੇ ਦੇ ਵਿੱਚ, ਤੇ ਇਹ ਚੰਡੀਗੜ੍ਹ ਰਾਜਪੁਰੇ ਨੂੰ ਜੋੜਦਾ ਪੁਲ। ਆਹ ਦੇਖੋ ਸਕਦੇ ਤੁਸੀਂ, ਤੇ ਥੱਲੇ ਗੋਡਾਊਨ ਵਗੈਰਾ ਹੈਗੇ ਤੇ ਸਾਹਮਣੇ ਆ ਦੇਖੋ ਟਰੱਕ ਖੜੇ ਆ। ਤੇ ਆਪਣੀ ਟ੍ਰੇਨ ਇੱਥੋਂ ਪਟਿਆਲੇ ਨੂੰ ਆਹ ਦੇਖੋ ਕਰਵ ਲੈ ਰਹੀ ਆ ਜੀ। ਕਿਆ ਬਾਤ ਆ, ਕਿਆ ਸੋਹਣਾ ਜਿਹੜਾ ਦ੍ਰਿਸ਼ ਆ ਰਿਹਾ ਹੈ। ਇਹ ਮਾਲ ਗੱਡੀ ਖੜੀ ਆ, ਇਹਦੀ ਜਿਹੜੀ ਅਨਲੋਡਿੰਗ ਹੋ ਰਹੀ ਆ। ਟਰੱਕ ਖੜੇ ਆ ਉੱਧਰ ਲੱਗੇ ਹੋਏ ਸਾਰੇ ਪਾਸੇ। ਆਹ ਦੇਖੋ, ਵਾਓ, ਬਹੁਤ ਸਪੀਡ ਕਿੰਨੀ ਆ, ਵਾਹ ਵਾਹ ਵਾਹ, ਕਿਆ ਬਾਤ। ਆਪਾਂ ਰਾਜਪੁਰਾ ਨਿਕਲੇ ਆ ਜੀ। ਇਹ ਖੰਡੋਲੀ ਪਿੰਡ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਇਹ ਆ ਗਈ ਭਾਖੜਾ ਮੇਨ ਲਾਈਨ, ਭਰੀ ਹੋਈ ਆ ਪੂਰੀ। ਕੌਲੀ ਕ੍ਰੋਸ ਕਰ ਰਹੇ ਆ ਜੀ ਆਪਾਂ, ਕਿਉਂਕਿ ਇਹ ਮੇਲ ਟ੍ਰੇਨ ਆ, ਨਹੀਂ ਰੁਕਦੀ ਇੱਥੇ। ਇਹ ਕੌਲੀ ਸਾਹਮਣੇ ਕੌਲੀ ਦਾ ਸਟੇਸ਼ਨ। ਇਹ ਜੀ ਕੌਲੀ ਨਿਕਲ ਗਏ ਆ। ਇਹ ਨਵਾਂ ਸਟੇਸ਼ਨ ਬਣਿਆ ਹੋਇਆ ਕੌਲੀ ਦਾ। ਕਿਆ ਬਾਤ ਆ, ਸਪੀਡ ਬਹੁਤ ਵਧੀਆ। ਲਓ ਜੀ, ਕੌਲੀ ਨਿਕਲ ਚੁੱਕੇ ਆ ਆਪਾਂ। ਆਪਾਂ ਸਕਿਪ ਕਰ ਰਹੇ ਹਾਂ ਦੌਣ ਕਲਾਂ ਰੇਲਵੇ ਸਟੇਸ਼ਨ ਨੂੰ। ਇੱਥੇ ਕੋਈ ਕੰਮ ਕਾਰ ਚੱਲਦਾ ਹੋਣਾ, ਤਾਂ ਕਰਕੇ ਹੌਲੀ ਹੋ ਗਈ ਆ, ਲੇਕਿਨ ਉਹਦਾ ਸਟਾਪ ਇੱਥੇ ਕੋਈ ਨਹੀਂ ਹੈਗਾ। ਲਓ ਜੀ, ਨਿਕਲ ਗਏ ਆਪਾਂ ਦੌਣ ਕਲਾਂ ਤੋਂ। ਮਿਲਦੇ ਆ ਤੁਹਾਨੂੰ ਪਟਿਆਲਾ ਜਾ ਕੇ। ਠੰਡੀ ਠੰਡੀ ਹਵਾ ਚੱਲ ਰਹੀ ਹੈ ਇੱਥੇ। ਇਹ ਸਾਰਾ ਏਰੀਆ ਤੁਸੀਂ ਦੇਖ ਰਹੇ ਹੋ ਡੀ ਸੀ ਡਬਲਿਊ ਕਾਲੋਨੀ ਆ। ਸਾਰੇ EMPLOYE ਵਗੈਰਾ ਇੱਥੇ ਰਹਿੰਦੇ ਹੈਗੇ, ਆਫੀਸਰ ਵੀ ਤੇ ਲੇਬਰਰ ਵੀ, ਤੇ ਗਰਾਊਂਡਸ ਵਗੈਰਾ ਹੈਗੇ ਆ। ਅੱਗੇ ਜਾ ਕੇ ਪਿੱਛੇ ਕੁਝ ਕੁਆਟਰ ਵੀ ਰਹਿ ਗਏ ਸੀ ਇਹਨਾਂ ਦੇ।
ਜਿਹੜੀਆਂ ਕੋਠੀਆਂ, ਇਹ ਸਾਰਾ ਇਹ ਡੀ ਸੀ ਡਬਲਿਊ ਦਾ ਹੀ ਏਰੀਆ ਹੈਗਾ ਜੀ। ਆਹ ਸਾਹਮਣੇ ਬੜੇ ਵਧੀਆ ਗਰਾਊਂਡ, ਪਲੇ ਗਰਾਊਂਡ ਜਿਹੜੇ ਬਣੇ ਹੋਏ ਆ। ਆ ਗਿਆ ਬਾਈਪਾਸ ਵਾਲਾ ਪੁਲ, ਜਿਹੜਾ ਡੀ ਸੀ ਡਬਲਿਊ ਦੇ ਵਿੱਚੋਂ ਦੀ ਲੰਘਦਾ ਜੀ। ਇੱਥੋਂ ਕੁਛ ਵਿੱਚ ਡਿਸਪੈਂਸਰੀ ਆ ਗਈ, ਵਿੱਚ ਇਹਨਾਂ ਦੇ ਕੁਆਟਰਸ ਆ ਗਏ, ਕੁਛ ਕਿਤੇ ਆ ਕੁਆਟਰ, ਕੁਛ ਕਿਤੇ ਹੈਗੇ। ਸਾਹਮਣੇ ਵੀ ਵਿੱਚ ਵਿੱਚ ਕੁਆਟਰਸ ਹੈਗੇ ਇਹਨਾਂ ਦੇ। ਸਾਰੀ ਕਾਲੋਨੀ ਹੈਗੀ, ਰੇਲਵੇ ਸਟੇਸ਼ਨ ਪਟਿਆਲਾ ਤੱਕ ਇਹ ਜਿਹੜੀ ਕਾਲੋਨੀ ਫੈਲੀ ਹੋਈ ਆ। ਇਹ ਹੈ ਆਪਣਾ ਜਿਹੜੇ ਕੋਚ ਆਪਾਂ ਸਫ਼ਰ ਕਰਿਆ ਦਾ ਉਹ ਕੋਚ ਆ। ਤੇ ਇੱਧਰ ਵੀ ਤੁਹਾਨੂੰ ਦਿਖਾ ਦੇਵਾਂ, ਸਾਰੇ ਪੈਸੇਂਜਰ ਕਾਫੀ ਇੱਧਰਲੇ ਪਾਸੇ ਬੈਠੇ ਆ। ਬੜਾ ਵਧੀਆ ਲਿਖਿਆ ਹੋਇਆ, "कृपया ज़रूरतमंद व्यक्तियों को सीट प्रदान करें।" ਕਾਫੀ ਅੱਛਾ ਲਿਖਿਆ ਜੀ ਇਹ ਗੱਲ। ਲਓ ਜੀ, ਪਟਿਆਲਾ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਹਾਂ। ਉੱਤਰ ਜਾਣ ਦੋ ਭਾਈ, ਉੱਤਰ ਜਾਣ ਦੋ। ਚਲੋ ਚਲੋ ਚਲੋ। ਲਓ ਜੀ, ਲਓ ਜੀ, ਪਟਿਆਲਾ ਪਹੁੰਚ ਗਏ ਆਪਾਂ। ਸੋ ਆਪਾਂ ਅੰਬਾਲੇ ਤੋਂ ਪਟਿਆਲੇ ਤੱਕ ਜਿਹੜਾ ਸਫ਼ਰ ਕੀਤਾ ਇਸ ਟ੍ਰੇਨ ਦਾ, ਤੇ ਇਹਦੇ ਨਾਲ ਮੈਂ ਆਪਣੀ ਜਿਹੜੀ ਵੀਡੀਓ ਨੂੰ ਇੱਥੇ ਸਮਾਪਤ ਕਰਦਾ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਸਤਿ ਸ਼੍ਰੀ ਅਕਾਲ।